Inderpal Singh Bains, youth Punjab president, ਭਾਰਤੀ ਕਿਸਾਨ ਯੂਨੀਅਨ ਚੜੂਨੀ। ਅੱਜ ਗੁਰਦਾਸਪੁਰ ਦੇ ਵਿੱਚੋਂ ਇੱਕ ਵੱਖਰਾ ਹੀ ਉਪਰਾਲਾ ਕੀਤਾ ਗਿਆ ਸਾਰੀਆਂ ਹੀ ਸੰਸਥਾਵਾਂ ਵੱਲੋਂ ਇਕੱਠੇ ਹੋ ਕੇ। ਸਾਡਾ ਪੰਜਾਬ ਫੈਡਰੇਸ਼ਨ, ਭਾਰਤੀ ਕਿਸਾਨ ਯੂਨੀਅਨ ਚੜੂਨੀ, ਸ੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ, ਮਾਂ ਬੰਗਲਾਮੁਖੀ ਸੇਵਾ ਸੰਘ ਗੁਰਦਾਸਪੁਰ। ਔਰ ਸਭ ਤੋਂ ਵੱਡਾ ਇੱਕ ਸਮੂਹ ਵੇਖਣ ਵਾਲੀ ਗੱਲ ਕੀ ਹੈ ਕਿ ਸਮੂਹ ਇਕੱਠਾ ਹੋਇਆ ਗੁਰਦਾਸਪੁਰ ਦਾ, ਵਪਾਰੀਆਂ ਦਾ ਤੇ ਕਿਸਾਨਾਂ ਦਾ। ਇਸ ਤੋਂ ਪਹਿਲਾਂ ਸਾਡੇ ਲੋਕ ਹੜ੍ਹ ਪੀੜਤਾਂ ਵਾਸਤੇ ਸੇਵਾ ਰਾਹਤ ਲੈ ਕੇ ਸਮੱਗਰੀ ਜਾ ਰਹੇ ਨੇ ਬਹੁਤ ਵੱਡੇ ਲੈਵਲ ਤੇ, ਪਰ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਨਿਵੇਕਲੀ ਪਹਿਲ ਕੀਤੀ ਗਈ ਆਪਣੇ ਭਾਈਚਾਰੇ ਨੂੰ ਮਜ਼ਬੂਤ ਕਰਨ ਵਾਸਤੇ। ਕਿਉਂ? ਕਿਉਂਕਿ ਜਿਹੜੇ ਦੁਕਾਨਦਾਰ ਆ, ਇਹ ਕਿਸਾਨਾਂ ਦੇ ਉੱਪਰ ਡਿਪੈਂਡਡ ਨੇ। ਜੇਕਰ ਕਿਸਾਨ ਬਚੇਗਾ ਤੇ ਦੁਕਾਨਦਾਰ ਬਚੇਗਾ, ਇਹ ਸਾਰੇ ਬਚਣਗੇ ਤੇ ਸਾਡਾ ਦੇਸ਼ ਬਚੂਗਾ। ਇਸ ਕਰਕੇ ਅੱਜ ਸਾਰੇ ਇਕੱਠੇ ਹੋ ਕੇ ਜਿਹੜੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਹੜ੍ਹ ਦੀ ਮਾਰ ਝੇਲ ਰਹੇ ਸਾਡੇ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਵਾਸਤੇ ਰਾਹਤ ਸਮੱਗਰੀ ਲੈ ਕੇ ਸ਼ਹਿਰ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਸਾਰੇ ਨੌਜਵਾਨ ਇਕੱਠੇ ਹੋ ਕੇ ਜਾ ਰਹੇ ਨੇ। ਔਰ ਜਿਹੜੀ ਵੀ ਰਸੋਈ ਦੇ ਵਿੱਚ ਚੀਜ਼ ਜ਼ਰੂਰਤ ਆ ਇੱਕ ਘਰ ਦੇ ਵਿੱਚ, ਉਹ ਚੀਜ਼ ਸਾਡੇ ਕੋਲ ਰਾਹਤ ਸਮੱਗਰੀ ਦੇ ਵਿੱਚ ਅਵੇਲੇਬਲ ਆ। ਪਸ਼ੂਆਂ ਵਾਸਤੇ ਚਾਰਾ, ਵੈਕਸੀਨ, ਉਹਨਾਂ ਵਾਸਤੇ ਹੈਲਥ ਟ੍ਰੀਟਮੈਂਟ, ਖਲ, ਫੀਡ, ਚੋਕਰ, ਤੂੜੀ, ਹਰ ਚੀਜ਼ ਲੈ ਕੇ ਅਸੀਂ ਆਪਣੀ ਸੰਗਤ ਤੱਕ ਪਹੁੰਚ ਕਰ ਰਹੇ ਹਾਂ ਤਾਂ ਕਿ ਜਿਹੜੀ ਉਹ ਹੜ੍ਹ ਦੀ ਮਾਰ ਝੱਲ ਰਹੇ ਆ, ਉਹ ਹੁਣ ਅਸੀਂ ਉਹਨਾਂ ਦਾ ਕੋਈ ਸਹਾਰਾ ਬਣੀਏ ਤਾਂ ਕਿ ਦੂਣੀ ਮਾਰ ਜਿਹੜੀ ਆ ਇਹਨਾਂ ਪਰਿਵਾਰਾਂ ਨੂੰ ਨਾ ਪਵੇ।
ਕਿੰਨੇ ਦਿਨ ਤੋਂ ਲੱਗੇ ਔਰ ਕਦੋਂ ਤੱਕ ਚੱਲੇਗੀ ਇਹ ਸੇਵਾ?
ਜੀ, ਜਿਸ ਦਿਨ ਤੋਂ ਇਹ ਪਹਿਲਾ ਬੰਨ੍ਹ ਟੁੱਟਿਆ ਸੀਗਾ ਫਰੀਦਪੁਰ ਜੈਨਪੁਰ ਦੇ ਵਿੱਚ, ਉਸ ਦਿਨ ਤੋਂ ਹੀ ਅਸੀਂ ਰਾਤ ਤੋਂ JCB machine ਲੈ ਕੇ ਉੱਥੇ ਲੱਗੇ ਹੋਏ ਸੀਗੇ, ਇਸ ਕਰਕੇ ਕਿ ਜਿਹੜੇ ਬੰਨ੍ਹ ਟੁੱਟਦੇ ਪਏ ਇਹਨਾਂ ਨੂੰ ਬਚਾਇਆ ਜਾ ਸਕੇ। ਪਰ ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਸੀ ਵੀ ਉਹਨਾਂ ਨੂੰ ਬਚਾਉਣਾ ਬਹੁਤ ਮੁਸ਼ਕਲ ਹੋ ਸਕਿਆ। ਉਸ ਤੋਂ ਬਾਅਦ ਲਗਾਤਾਰ ਪਿਛਲੇ 5 ਦਿਨ ਤੋਂ ਪਾਣੀ ਵਧਿਆ ਵੀ, ਘਟਿਆ ਵੀ, ਪਰ ਸਾਡੀ ਸੰਗਤ ਦਾ ਜਜ਼ਬਾ ਬਿਲਕੁਲ ਵੀ ਨਹੀਂ ਘਟਿਆ। ਇਹ ਜਿੱਦਾਂ ਜਿੱਦਾਂ ਔਂਕੜਾਂ ਵਧਦੀਆਂ ਗਈਆਂ, ਇਹਨਾਂ ਦਾ ਜਜ਼ਬਾ ਵਧਦਾ ਗਿਆ। ਕਿਉਂ? ਕਿਉਂਕਿ ਖੂਨ ਜਿਹੜਾ ਆ ਪੰਜਾਬ ਦਾ ਆ, ਪੰਜਾਬ ਦੀ ਧਰਤੀ ਦੀ ਸਿੰਚਾਈ ਸ਼ਹੀਦਾਂ ਦੇ ਖੂਨ ਦੇ ਨਾਲ ਹੋਈ ਆ। ਇਸ ਕਰਕੇ ਇਹਨਾਂ ਦੇ ਵਿੱਚ ਜਜ਼ਬਾ, ਜਨੂਨ ਤੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੂਸਰੇ ਦਾ ਸਹਾਰਾ ਬਣਨ ਦੀ ਇਹਨਾਂ ਦੀ ਆਦਤ ਆ ਔਰ ਸਾਨੂੰ ਇਸੇ ਗੱਲ ਕਰਕੇ ਪੰਜਾਬ ਦੀ ਵੱਖਰੀ ਪਛਾਣ ਆ।
ਨਾਮ ਬੋਲ ਦਿਓ ਤੇ ਸ਼ੁਰੂ ਹੋ ਜਾਓ।
ਹਾਂਜੀ।
ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਮਹਿਕ ਮਹੰਤ, ਸਿਵਲ ਵੈਟਰਨਰੀ ਹਸਪੀਟਲ ਗੁਰਦਾਸਪੁਰ ਤੋਂ। ਸਾਡੇ ਨਾਲ ਸਾਡੇ ਇੰਟਰਨਸ ਦੀ ਟੀਮ ਵੀ ਹੈਗੀ ਹੈ। ਐਜ਼ ਵੀ ਨੋ ਕਿ ਇਹ ਫਲੱਡ ਪ੍ਰੋਨ ਏਰੀਆਜ਼ ਜਿਹੜੇ ਹੈਗੇ, ਉਹਦੇ ਵਿੱਚ ਜਿੰਨੀ ਹਿਊਮਨ ਨੂੰ ਮੈਡੀਕਲ ਕੇਅਰ ਐਂਡ ਨਿਊਟ੍ਰੀਸ਼ਨ ਦੀ ਆਵਸ਼ਕਤਾ ਹੈ, similarly animals are also suffering due to this disaster. So ਇਹਦੇ ਵਿੱਚ ਅਸੀਂ ਐਨੀਮਲਸ ਨੂੰ ਨਿਊਟ੍ਰੀਸ਼ਨ ਤੇ ਵੈਟਰਨਰੀ ਏਡ ਜਿਹੜੀ ਆ ਪ੍ਰੋਵਾਈਡ ਕਰ ਰਹੇ ਹਾਂ। ਜਿਹੜੇ ਵੀ ਵਿਲੇਜੇਸ ਦੇ ਵਿੱਚ ਪਾਣੀ ਜਿਹੜਾ ਹੈ ਉਹਦਾ ਵਾਟਰ ਲੈਵਲ ਬਹੁਤ ਜ਼ਿਆਦਾ ਰੇਜ਼ਡ ਹੈ, ਉਹਨਾਂ ਵਿੱਚ ਐਨੀਮਲਸ ਨੂੰ ਰੈਸਕਿਊ ਕਰਨਾ, ਉਹਨਾਂ ਨੂੰ ਚੋਕਰ, ਸਾਈਲੇਜ ਐਂਡ ਸਾਰੀ ਗ੍ਰੀਨ ਫੋਡਰ, ਨਿਊਟ੍ਰੀਸ਼ਨ, ਫਿਰ ਜਿਹੜੇ ਐਨੀਮਲਸ ਬਿਮਾਰ ਨੇ, ਜਿਨ੍ਹਾਂ ਦੀਆਂ ਕੈਜੁਅਲਿਟੀਜ਼ ਹੋਈਆਂ, ਉਹਨਾਂ ਦਾ ਪੋਸਟਮਾਰਟਮ ਸਾਡੇ ਡਾਕਟਰਸ ਦੀ ਟੀਮ ਕਰ ਰਹੀ ਹੈ। ਐਨੀਮਲ ਹਸਬੈਂਡਰੀ ਡਿਪਾਰਟਮੈਂਟ ਵੱਲੋਂ ਡਾਕਟਰਸ ਦੀ ਗਵਰਨਮੈਂਟ ਡਿਊਟੀਆਂ ਜਿਹੜੀਆਂ ਲਗਾਈਆਂ ਗਈਆਂ, ਜਿਹੜੇ ਜਿਹੜੇ ਵੀ ਜਿਹੜੇ ਡਾਕਟਰਸ ਨੇ ਪਿੰਡਾਂ 'ਚ ਪੋਸਟਡ ਨੇ, ਉਹ ਆਪਣੀ ਟੀਮਸ ਲੈ ਕੇ ਇੰਟਰਨਸ ਦੇ ਨਾਲ ਜਿਹੜਾ ਜਾ ਰਹੇ ਨੇ ਐਂਡ ਬਿਮਾਰ ਪਸ਼ੂਆਂ ਦੀ ਜਿਹੜੀ ਹੈ ਉਹ ਨਿਸਵਾਰਥ ਸੈਲਫਲੈਸ ਸੇਵਾ ਹੋ ਰਹੀ ਹੈ। ਈਵਨ ਜਿਹੜੇ ਡਾਕਟਰਸ ਨੇ, ਉਹਨਾਂ ਨੇ ਖੁਦ ਤੋਂ ਕੰਟਰੀਬਿਊਟ ਕਰਕੇ, ਐਨਜੀਓਜ਼ ਦੇ ਨਾਲ ਕੋਲੈਬ ਕਰਕੇ ਜੋ ਚੀਜ਼ਾਂ ਸਾਨੂੰ ਡਿਪਾਰਟਮੈਂਟ ਜਾਂ ਪ੍ਰਸ਼ਾਸਨ ਨਹੀਂ ਵੀ ਪ੍ਰੋਵਾਈਡ ਕਰ ਰਿਹਾ, ਅਸੀਂ ਉਹ ਵੀ ਅਰੇਂਜ ਕਰਕੇ ਕਿਸੇ ਤਰੀਕੇ ਦੇ ਨਾਲ ਅਸੀਂ ਐਨੀਮਲਸ ਤੱਕ ਜਾਂ ਜਿਹੜੇ ਆਪਣੇ ਪਸ਼ੂ ਪਾਲਕ ਹੈ ਉਹਨਾਂ ਤੱਕ ਪ੍ਰੋਵਾਈਡ ਕਰਾ ਰਹੇ ਹਾਂ।
ਦੱਸ ਦਿਓ ਵੀ ਕਿਸਾਨਾਂ ਨਾਲ ਮਿਲ ਕੇ ਇੱਕ ਪਲੇਟਫਾਰਮ ਤੇ ਸੇਵਾ ਕਰਨ ਦੀ ਕਿੱਦਾਂ ਸੋਚੀ?
ਦੇਖੋ ਜੀ, ਜੈ ਜਵਾਨ ਜੈ ਕਿਸਾਨ, ਇਹ ਨਾਰਾ ਬੜੀ ਦੇਰ ਤੋਂ ਚੱਲਦਾ ਆ ਰਿਹਾ ਹੈ ਔਰ ਉਸ ਦੇ ਨਾਲ ਹੀ ਅੱਜ ਵਪਾਰੀ ਵਰਗ ਵੀ ਕਿਸਾਨਾਂ ਦੇ ਨਾਲ ਰਲ ਕੇ ਇਹ ਉਪਰਾਲਾ ਕਰ ਰਿਹਾ ਹੈ। ਜੇ ਕਿਸਾਨ ਖੁਸ਼ਹਾਲ ਹੈ ਤਾਂ ਵਪਾਰੀ ਖੁਸ਼ਹਾਲ ਹੈ, ਜੇ ਕਿਸਾਨ ਖੁਸ਼ਹਾਲ ਨਹੀਂ ਤਾਂ ਵਪਾਰੀ ਖੁਸ਼ਹਾਲ ਨਹੀਂ, ਕਿਉਂਕਿ ਜਿੰਨਾ ਵੀ ਗੁਰਦਾਸਪੁਰ ਦਾ ਏਰੀਆ, ਇਹ ਡਿਪੈਂਡ ਸਾਡੇ ਕਿਸਾਨਾਂ ਦੇ ਉੱਤੇ ਹੀ ਹੈ। ਅਗਰ ਕਿਸਾਨ ਨੂੰ ਕੋਈ ਦਿੱਕਤ ਆਂਦੀ ਹੈ ਤੇ ਵਪਾਰੀ ਵਰਗ ਪੂਰਾ ਮੋਢੇ ਨਾਲ ਮੋਢਾ ਲਾ ਕੇ ਅੱਜ ਦੀ ਡੇਟ 'ਚ ਉਹਦੇ ਨਾਲ ਖੜਾ ਹੈ। ਇਸ ਦੇ ਨਾਲ ਹੀ ਅਸੀਂ ਸਾਰਾ ਜੋ ਵੀ ਸਮੱਗਰੀ, ਘਰ ਦੀ ਘਰੇਲੂ ਸਮੱਗਰੀ ਆ, ਲੈ ਕੇ ਅਸੀਂ ਨਾਲ ਜਾ ਰਹੇ।
ਦਲਜੀਤ ਵੱਲੋਂ ਫੜੋ।